ਸੱਜਣ ਸਚਾ ਪਾਤਸ਼ਾਹ ਸਰਸ਼ਾਨੇ ਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਵਣ ਧਾਵੇ ਸਾਹ ਸਦਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਉਕ ਬਸੰਤ ਸਰਗਨੁ ਕਹੈ ਜਿਤ ਤੇ ਪ੍ਰਥਵੀ ਨਵ ਖੰਡਨ ਹੈ ਬਿਸਰੰਤ ਹਰਿ ਗੋਪਾਲ ਹੈ ਨਾਨਕ ਤੇ ਪ੍ਰਾਣੀ ਅਧਿਆਨ ਧਰਮ ਹੈ ਸੰਤ ਸਵਰਗ ਲੋਕ ਹੈ ਜਿਤ ਤੇ ਪ੍ਰithvi ਨਵਖੰਡਣ ਹੈ ਬਿਸਰੰਤ ਹਰ ਗੋਪਾਲ ਹੈ ਨਾਨਕ ਤੇ ਪ੍ਰਾਣੀ ਉਦਿਆਨ ਪਰਮਣ ਹੈ ਕਉਤਕ ਕੋੜ ਤਮਸਿਆ ਚੇਤਨ ਆਸਨਾਓ ਨਾਨਕ ਕੋੜੀ ਨਰਕ ਪਰਪਰੇ ਉਜੜ ਸੋਈ ਤਾਉ ਪੌੜੀ ਮਹਾ ਭਿਆਨ ਧਿਆਨ ਨਗਰ ਕਰ ਮੰਨਿਆ ਛੁੜ ਸਮਗਰੀ ਪੇ ਸਰ ਕਾਰਨਿਆ ਨਿਆ ਕਾਹ ਕ੍ਰੋਧ ਅੰਕਾਰ ਫਿਰ ਹੈ دیਵਾਨਿਆ ਸਿਰ ਲਗਾ ਜਉ ਡੰਡ ਤਾਂ ਬਚਤੋ ਨਿਆ ਬੇੜਪੂ ਕਿਰਸ਼ ਤੋਨਿਆ ਕਾਮ ਕ્રોਧ ਹੰਕਾਰ ਕਿਰੈ دیਵਾਨਿਆ ਸਿਰ ਲੱਗ ਜਾ ਜਮ ਦੰਡ ਤਾ ਪਛਤਾਨਿਆ ਬੇੜੇ ਪੂਰੇ ਦੁਰਦੇ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ